ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਦਿਨ ਪਰ ਦਿਨ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੁੰਦੇ ਜਾ ਰਹੇ ਹਨ ਕਿ ਚੋਰ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਝੁੰਗੀਆਂ ਤੋਂ, ਜਿੱਥੇ ਕਿ ਦੋ ਨੌਜਵਾਨ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਗੜਸ਼ੰਕਰ ਸਾਈਡ ਤੋਂ ਆਉਂਦੇ ਨੇ ਤੇ nangal ਵੱਲ ਨੂੰ ਜਾਂਦੇ ਨੇ ਤੇ ਵਾਪਸ ਜਦੋਂ ਫਿਰ ਉਹ nangal ਤੋਂ ਗੜਸ਼ੰਕਰ ਵੱਲ ਨੂੰ ਆਉਂਦੇ ਤਾਂ ਰਸਤੇ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਖੜ ਕੇ ਪਾਣੀ ਪੀਣ ਦਾ ਬਹਾਨਾ ਕਰਕੇ ਵਾਰਦਾਤ ਕਰਨ ਤੋਂ ਪਹਿਲਾਂ ਸਾਰੀ ਜਗ੍ਹਾ ਦਾ ਜਾਇਜ਼ਾ ਲੈਂਦੇ ਹਨ ਤੇ ਮੌਕੇ ਦਾ ਲਾਹਾ ਲੈਂਦੇ ਹੋਏ ਦੁਕਾਨ ਦੇ ਬਾਹਰ ਰੱਖੇ ਹੋਏ ਇੱਕ ਘਿਓ ਦੇ ਟੀਨ ਨੂੰ ਚੁੱਕ ਕੇ ਮੌਕੇ ਉੱਤੋਂ ਰਫੂ ਚੱਕਰ ਹੋ ਜਾਂਦੇ ਹਨ। ਭਾਵੇਂ ਦੁਕਾਨਦਾਰ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ, ਪਰ ਇਹ ਉਹਨਾਂ ਦੇ ਕਾਬੂ ਨਹੀਂ ਆਉਂਦੇ। ਇਸ ਲਈ ਇਲਾਕੇ ਦੇ ਵਿੱਚ ਲਗਾਤਾਰ ਵੱਧ ਰਹੀਆਂ ਚੋਰੀਆਂ ਚਿੰਤਾ ਦਾ ਵਿਸ਼ੇ ਜ਼ਰੂਰ ਹੈ। ਤੇ ਚਲੋ ਆ ਤੁਹਾਨੂੰ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਨੇ ਕੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।
ਇਹ ਨਾ ਭਾਜੀ ਪਹਿਲਾਂ ਜਦੋਂ ਆਹ ਵਾਰਦਾਤ ਹੋਈ ਹੈ 6:30 ਵਜੇ,
ਠੀਕ ਹੈ ਜੀ।
ਉਹ ਤੋਂ ਪਹਿਲਾਂ ਨਾ ਅੱਧਾ ਘੰਟਾ ਪਹਿਲਾਂ ਇਹ ਦੁਕਾਨ ਤੇ ਆਏ। ਅਸੀਂ ਨਾ ਵਾਟਰ ਕੂਲਰ ਰੱਖਿਆ ਵਾ ਬਾਹਰ ਪਾਣੀ ਪੀਣ ਵਾਸਤੇ।
ਠੀਕ ਹੈ ਸਰ।
ਇਹਨਾਂ ਨੇ ਇਸ਼ਾਰਾ ਜਿਹਾ ਕੀਤਾ ਵੀ ਅਸੀਂ ਪਾਣੀ ਪੀ ਲਈਏ, ਗਲਾਸ ਜਿਹਾ ਦੇ ਦਿਓ ਸਾਨੂੰ। ਤੇ ਉਹ ਬੰਦੇ ਵਰਕਰ ਰੱਖੇ ਵੇ ਜਿਹੜੇ ਅਸੀਂ, ਉਹਨਾਂ ਨੇ ਬੰਦੇ ਨੇ ਇਹਨੂੰ ਚੱਕ ਕੇ ਉਹ ਦੇਤਾ, ਗਲਾਸ ਦੇਤਾ, ਇਹਨਾਂ ਨੇ ਪਾਣੀ ਪੂਣੀ ਪੀਤਾ ਤੇ ਉਹ ਆਪਸ 'ਚ ਉੱਦਾਂ ਗੱਲ ਕਰਦੇ ਸੀ। ਫਿਰ ਮੇਰੇ ਕੋਲ ਵਾਈਫ ਵੀ ਮੇਰੀ ਉੱਥੇ ਦੁਕਾਨ ਤੇ ਬੈਠਦੀ ਹੈ ਜੀ ਨਾਲ ਦੂਜੀ ਦੁਕਾਨ ਤੇ।
ਠੀਕ ਹੈ ਜੀ।
ਤੇ ਉਹ ਮੇਰੇ ਕੋਲ ਆ ਕੇ ਬਹਿ ਗਏ ਤੇ ਬੰਦਾ ਸਾਡਾ ਉੱਧਰ ਬੈਠਾ ਸੀਗਾ ਦੁਕਾਨ ਤੇ ਅੰਦਰ, ਇੱਕ ਬੰਦਾ ਦੁਕਾਨ ਤੇ ਉਹ ਬੈਠਾ ਸੀਗਾ ਤੇ ਉਹ ਵਾਈਫ ਮੇਰੇ ਕੋਲ ਆ ਕੇ ਬੈਠ ਗਏ ਤੇ ਉਹ ਮੈਨੂੰ ਕਵੇ ਇਹ ਨਾ ਫਿਰ ਚਲੇ ਗਏ ਉੱਧਰ ਨੂੰ, ਗੜਸ਼ੰਕਰ ਵਾਲੇ ਪਾਸੇ ਨੂੰ ਚਲੇ ਗਏ ਜੀ ਇਹ।
ਠੀਕ ਹੈ ਜੀ।
ਨਹੀਂ ਸੌਰੀ, ਇੱਧਰ ਨੂੰ ਆਪਣਾ nangal ਵਾਲੇ ਪਾਸੇ ਨੂੰ। ਫਿਰ ਮੁੜ ਕੇ ਥੋੜ੍ਹੀ ਦੇਰ ਬਾਅਦ ਆ ਕੇ ਸਾਡੀ ਦੁਕਾਨ ਮੂਹਰੇ ਖੜ੍ਹ ਗਏ।
ਅੱਛਾ।
ਸੁਨਿਆਰੇ ਦੀ ਦੁਕਾਨ ਵੀ ਸਾਡੀ ਨਾਲ ਹੀ ਹੈ ਜੀ ਤੇ ਦੋਨੋਂ ਦੁਕਾਨਾਂ ਨਾਲ ਨਾਲ ਹੈ।
ਠੀਕ ਹੈ ਜੀ।
ਤੇ ਸੁਨਿਆਰੇ ਦੀ ਦੁਕਾਨ ਮੂਹਰੇ ਖੜ੍ਹ ਗਏ ਤੇ ਉਹ ਘਰ ਵਾਲੀ ਮੈਨੂੰ ਕਿਹਾ ਵੀ, ਕਹਿੰਦੀ ਦੇਖੋ, ਕਹਿੰਦੀ ਨਸ਼ੇੜੀ ਜਿਹੇ ਲੱਗਦੇ ਆ। ਮੈਂ ਕਿਹਾ ਚੱਲ ਛੱਡ ਮਾਰ ਗੋਲੀ, ਆਪਾਂ ਕਿਆ ਲੈਣਾ ਵੀ।
ਠੀਕ ਹੈ ਜੀ।
ਤੇ ਇੰਨੀ ਦੇਰ 'ਚ ਉਹ ਘਰ ਵਾਲੀ ਰੌਲਾ ਪਾ ਤਾ, ਕਹਿੰਦੀ ਯਾਰ ਸਾਡਾ ਟੀਨ ਚੱਕ ਲਿਆ, ਟੀਨ ਚੱਕ ਲਿਆ। ਮੈਂ ਜਦ ਕਾਊਂਟਰ ਹੈਗਾ ਲੰਬਾ, ਘੁੰਮ ਕੇ ਜਦ ਮੈਂ ਬਾਹਰ ਨਿਕਲਿਆ ਕਾਊਂਟਰ ਤੋਂ, ਜਦ ਮੋਟਰਸਾਈਕਲ ਚੱਕਾ, ਉਹ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਾ ਇਹ ਕਿੱਧਰ ਨੂੰ ਭੱਜ ਗਏ।
ਠੀਕ ਹੈ।
ਫਿਰ ਮੈਂ ਗੱਡੀ ਕੱਢੀ, ਗੱਡੀ ਕੱਢ ਕੇ ਗੜ੍ਹਸ਼ੰਕਰ ਤੱਕ ਮੈਂ ਜਾ ਕੇ ਆਇਆ ਪਿੱਛੇ ਨਾ ਜੀ।
ਅੱਛਾ ਜੀ। ਅੱਛਾ ਜੀ।
ਪਰ ਸਾਨੂੰ ਪਤਾ ਨਹੀਂ ਲੱਗਾ ਜੀ ਕਿੱਧਰ ਚਲੇ ਗਏ, ਕਿੱਥੇ ਨਹੀਂ ਚਲੇ ਗਏ, ਕੁਝ ਨਹੀਂ ਪਤਾ ਲੱਗਾ ਹੈਗਾ। ਫਿਰ ਮੈਂ ਰਿਕਾਰਡਿੰਗ ਕੱਢੀ ਇਹਨਾਂ ਦੀ, ਜੇ ਆਹ ਰਿਕਾਰਡਿੰਗ ਕੱਢ ਕੇ ਜਿੰਨੀ ਕੁ ਸਾਫ਼ ਆਈ ਹੈ, ਬਾਕੀ ਮੈਂ ਸਵੇਰੇ ਕੱਢ ਲੂੰਗਾ ਦੇਖ ਕੇ ਕੱਢ ਕੇ ਵੀ ਜੋ ਵੀ ਨਿਕਲਦਾ।
ਠੀਕ ਹੈ ਜੀ।
ਤੇ ਰਿਪੋਰਟ ਰਿਪਾਰਟ ਹਜੇ ਲਿਖਾਈ ਨਹੀਂ ਹੈਗੀ ਜੀ, ਉਹ ਸਵੇਰੇ ਲਿਖਾ ਦਾਂਗੇ ਜੀ ਰਿਪੋਰਟ।
ਠੀਕ ਆ ਸਰ, ਠੀਕ ਆ।